ਦਾ NRI TV channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Lok Awaz. ਤੇ ਦਰਸ਼ਕੋ, ਜਦੋਂ ਕੋਵਿਡ ਦੇ ਵਾਸਤੇ ਜਿਹੜੀ ਵੈਕਸੀਨ ਲੱਗੀ ਆ ਤੇ ਉਹ ਵੀ ਇਸ ਵੇਲੇ ਜਿਹੜੀ ਆ ਸ਼ੱਕ ਦੇ ਘੇਰੇ ਦੇ ਵਿੱਚ ਆ ਚੁੱਕੀ ਆ, ਕਿਉਂਕਿ ਸੁਪਰੀਮ ਕੋਰਟ ਦੇ ਵਿੱਚ ਵੀ ਇਹ ਕੇਸ ਜਿਹੜਾ ਪਹੁੰਚ ਚੁੱਕਾ। ਬਹੁਤ ਸਾਰੇ ਦੇਸ਼ਾਂ ਦੇ ਵਿੱਚ ਕਾਫੀ ਮੌਤਾਂ ਹੋਈਆਂ ਨੇ ਤੇ ਨੌਜਵਾਨਾਂ ਦੀਆਂ ਜਿਹੜੀਆਂ ਅਚਨਚੇਤ ਮੌਤਾਂ ਹੋ ਰਹੀਆਂ ਨੇ, ਉਹਨਾਂ ਨੂੰ ਵੀ ਇਸੇ ਵੈਕਸੀਨ ਦੇ ਨਾਲ ਜੋੜ ਕੇ ਵੇਖਿਆ ਜਾ ਰਿਹਾ, ਕਿਉਂਕਿ ਬਹੁਤ ਸਾਰੇ ਲੋਕਾਂ ਦੀਆਂ ਸ਼ਿਕਾਇਤਾਂ ਨੇ। ਕੈਨੇਡਾ, ਆਸਟ੍ਰੇਲੀਆ ਦੇ ਵਿੱਚ ਵੀ ਕੁਝ ਮੌਤਾਂ ਹੋਈਆਂ ਨੇ, ਭਾਰਤ ਦੇ ਵਿੱਚ ਹੋਈਆਂ ਨੇ, ਕੁਝ ਘੱਟ ਹੋਈਆਂ ਨੇ। ਤੇ ਪਰ ਕਿਉਂਕਿ ਆਪਣੇ ਦੇਸ਼ ਦੇ ਵਿੱਚ ਕੋਈ ਜਾਂਚ ਨਹੀਂ ਹੁੰਦੀ, ਪਰ ਬਹੁਤ ਸਾਰੇ ਲੋਕਾਂ ਦਾ ਇਹ ਕਹਿਣਾ ਵਾ ਕਿ ਵੈਕਸੀਨ ਲਵਾਉਣ ਤੋਂ ਬਾਅਦ ਸਾਨੂੰ ਬਹੁਤ ਸਾਰੀਆਂ ਜਿਹੜੀਆਂ ਸ਼ਿਕਾਇਤਾਂ ਵਾ, ਸਰੀਰਕ ਪ੍ਰੋਬਲਮਾਂ ਵਾ, ਮੁਸ਼ਕਲਾਂ ਵਾ, ਉਹ ਸਾਹਮਣੇ ਆਈਆਂ ਵਾ। ਹੋਰ ਕਿਤੇ ਤਾਂ ਕੀ ਜਾਣਾ, ਮੈਂ ਖੁਦ ਹੀ, ਮੈਨੂੰ ਕੋਈ ਕਿਸੇ ਤਰ੍ਹਾਂ ਦੀ ਬਿਮਾਰੀ ਨਹੀਂ ਸੀ ਤੇ ਵੈਕਸੀਨ ਲਵਾਉਣ ਤੋਂ ਬਾਅਦ ਸ਼ੂਗਰ ਦੀ ਮੈਨੂੰ ਸ਼ਿਕਾਇਤ ਹੋ ਗਈ ਆ, ਹਾਈ ਬਲੱਡ ਪ੍ਰੈਸ਼ਰ ਦੀ ਸ਼ਿਕਾਇਤ ਆ ਤੇ ਸਿਰ ਕਈ ਵਾਰ ਲਗਾਤਾਰ ਜਿਹੜਾ ਦਰਦ ਕਰਦਾ ਰਹਿੰਦਾ। ਇਹ ਸ਼ਿਕਾਇਤਾਂ ਮੇਰੀਆਂ ਜਿਹੜੀਆਂ ਵਾ ਕੋਵਿਡ ਦੀ ਵੈਕਸੀਨ ਲਵਾਉਣ ਤੋਂ ਬਾਅਦ ਸ਼ੁਰੂ ਹੋਈਆਂ ਨੇ। ਤੇ ਇਹਦਾ ਮਤਲਬ ਆ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਲੋਕਾਂ ਨੂੰ ਜਿਹੜੀ ਪ੍ਰੋਬਲਮ ਆ ਰਹੀ ਆ। ਤੇ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਹੋਈ ਆ, ਉਹ ਵੀ ਇਹੀ ਆ ਕਿ ਜਿਨ੍ਹਾਂ ਨੂੰ ਦਾ ਨੁਕਸਾਨ ਹੋਇਆ ਉਹਨਾਂ ਦੀ ਜਿਹੜੀ ਭਰਪਾਈ ਆ ਕੀਤੀ ਜਾਵੇ, ਕਿਉਂਕਿ ਸਰਕਾਰ ਉਦੋਂ ਬੜਾ ਟਿੱਲ ਲਾ ਰਹੀ ਸੀ, ਬੜਾ ਜ਼ੋਰ ਲਾ ਰਹੀ ਸੀ। ਠੀਕ ਆ, ਵੈਕਸੀਨਾਂ ਹੁੰਦੀਆਂ ਨੇ ਲੋਕਾਂ ਨੂੰ ਬਚਾਉਣ ਦੇ ਵਾਸਤੇ, ਪਰ ਜਿਸ ਤਰ੍ਹਾਂ ਭਾਰਤ ਦੇ ਵਿੱਚ ਵੈਕਸੀਨ ਤੇ ਇੰਨਾ ਜ਼ੋਰ ਦਿੱਤਾ ਗਿਆ ਸੀਗਾ ਤੇ ਉਹਦੇ ਬਾਰੇ ਵੀ ਜਿਹੜੀ ਵਿਰੋਧੀ ਧਿਰ ਆ ਸ਼ੰਕੇ ਖੜੇ ਕਰ ਰਹੀ ਆ ਕਿ ਇਹਦੇ ਵਿੱਚ ਵੀ ਕੁਝ ਡੀਲ ਜਿਹੜੀ ਕੋਈ ਹੋ ਸਕਦੀ ਆ। ਮੈਂ ਨਹੀਂ ਕਹਿੰਦਾ, ਪਰ ਜਿਹੜੇ ਵਿਰੋਧੀ ਨੇ ਉਹ ਜ਼ਰੂਰ ਉਂਗਲਾਂ ਉਠਾ ਰਹੇ ਨੇ। ਜਿਹੜੀ ਵੈਕਸੀਨ ਲੋਕਾਂ ਦੀ ਜ਼ਿੰਦਗੀ ਬਚਾਉਣ ਵਾਸਤੇ ਹੋਵੇ, ਜੇ ਉਹੀ ਉਲਟਾ ਨੁਕਸਾਨ ਕਰਦੀ ਹੋਵੇ ਤਾਂ ਜ਼ਰੂਰ ਸਰਕਾਰਾਂ ਨੂੰ ਉਹਦੇ ਵਾਸਤੇ ਜਿਹੜੀ ਕਮੇਟੀ ਆ ਉਹ ਗਠਿਤ ਕਰਨੀ ਚਾਹੀਦੀ ਆ, ਤਾਂ ਕਿ ਸਾਰੇ ਜੋ ਪ੍ਰਕਿਰਿਆ ਦੀ ਆ ਉਹ ਜਾਂਚ ਹੋਵੇ ਤੇ ਕੀ ਨੁਕਸਾਨ ਹੋਇਆ ਤੇ ਕਿਉਂ ਹੋਇਆ, ਤੇ ਜੇ ਇਹ ਨੁਕਸਾਨ ਵਾਲੀ ਸੀਗੀ ਵੈਕਸੀਨ ਤੇ ਫਿਰ ਉਸ ਨੂੰ ਆਗਿਆ ਕਿਉਂ ਦਿੱਤੀ ਗਈ। ਇਹ ਸਾਰੇ ਪਹਿਲੂ ਨੇ ਜਿਨ੍ਹਾਂ ਦੇ ਬਾਰੇ ਜਾਂਚ ਕਰਨ ਦੀ ਲੋੜ ਆ। ਤੇ ਦੂਸਰਾ, ਜੇ ਆਪਾਂ ਪੱਖ ਵੇਖੀਏ ਤੇ ਇਸ ਵੇਲੇ ਜਿਹੜੀਆਂ ਚੋਣਾਂ ਵਾ ਪਾਰਲੀਮੈਂਟ ਦੀਆਂ, ਉਹ ਪੂਰਾ ਮੈਦਾਨ ਪੱਕਿਆ ਹੋਇਆ। ਪੰਜਾਬ ਦੇ ਵਿੱਚ ਵੀ ਹੁਣ ਮੈਦਾਨ ਦਿਨੋਂ ਦਿਨ ਪੱਕਦਾ ਜਾ ਰਿਹਾ ਤੇ ਖਡੂਰ ਸਾਹਿਬ ਦੇ ਵਿੱਚ ਸਥਿਤੀ ਜਿਹੜੀ ਬੜੀ ਹਾਸੋ ਹੀਣੀ ਤਾਂ ਨਹੀਂ ਆਪਾਂ ਕਹਿ ਸਕਦੇ ਕਿ ਬੜੇ ਅਜੀਬ ਤਰ੍ਹਾਂ ਦੀ ਸਥਿਤੀ ਅਕਾਲੀ ਦਲ ਦੇ ਵਾਸਤੇ ਪੈਦਾ ਹੋ ਸਕਦੀ ਆ, ਕਿਉਂਕਿ ਇੱਥੋਂ ਜੇ ਭਾਈ ਅੰਮ੍ਰਿਤਪਾਲ ਸਿੰਘ ਨੇ ਐਲਾਨ ਕਰਤਾ ਵਾ, ਉਹਨਾਂ ਦੇ ਪਰਿਵਾਰ ਨੇ, ਕਿ ਉਹ ਇਲੈਕਸ਼ਨ ਲੜਨਗੇ, ਤੇ ਫਿਰ ਸ਼੍ਰੋਮਣੀ ਅਕਾਲੀ ਦਲ ਜਿਹੜਾ ਇੱਕ ਤਾਂ ਬੰਦੀ ਸਿੰਘਾਂ ਨੂੰ ਰਿਹਾ ਕਰਾਉਣ ਦੇ ਵਾਸਤੇ ਆਪਦੇ ਵੱਲੋਂ ਮੁਹਿੰਮ ਵੀ ਚਲਾ ਰਿਹਾ, ਸ਼੍ਰੋਮਣੀ ਕਮੇਟੀ ਚਲਾ ਰਹੀ ਆ, ਤਾਂ ਫਿਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਵਿਰਸਾ ਸਿੰਘ ਵਲਟੋਹਾ ਨੂੰ ਆਪਣਾ ਉਮੀਦਵਾਰ ਐਲਾਨਿਆ ਗਿਆ ਵਾ। ਤੇ ਵਿਰਸਾ ਸਿੰਘ ਵਲਟੋਹਾ ਭਾਵੇਂ ਉਹਨਾਂ ਦੇ ਘਰ ਵੀ ਗਏ ਆ, ਉਹਨਾਂ ਦੇ ਜੋ ਉਹਨਾਂ ਨੇ ਇੰਟਰਵਿਊ ਦਿੱਤੀ ਆ ਮੀਡੀਆ ਨੂੰ, ਉਹਦੇ ਵਿੱਚ ਵੀ ਆ ਕਿ ਉਹ ਪਹਿਲਾਂ ਵੀ ਉਹਨਾਂ ਦੇ ਸੰਪਰਕ ਦੇ ਵਿੱਚ ਸੀਗਾ, ਪਹਿਲਾਂ ਵੀ ਉਹਨਾਂ ਦੀ ਮਦਦ ਕਰਦਾ ਰਿਹਾ। ਆਪਾਂ ਇਹ ਨਹੀਂ ਕਹਿੰਦੇ ਕਿ ਵਿਰਸਾ ਸਿੰਘ ਵਲਟੋਹੇ ਦੀ ਕੋਈ ਕੁਰਬਾਨੀ ਨਹੀਂ, ਕਿਉਂਕਿ ਉਹਨਾਂ ਨੇ ਵੀ ਬੜਾ ਲੰਮਾ ਸਮਾਂ ਜੇਲ੍ਹ ਕੱਟੀ ਆ, ਕਈ ਤਸੀਹੇ ਜਿਹੜੇ ਆ ਝੱਲੇ ਆ, ਤੇ ਉਹਨੇ ਵੀ ਜਿਹੜਾ ਖਾੜਕੂ ਸੰਘਰਸ਼ ਦੇ ਵਿੱਚ ਆਪਣਾ ਪੂਰਾ ਜਿਹੜਾ ਯੋਗਦਾਨ ਆ ਪਾਇਆ ਵਾ ਤੇ ਬਹੁਤ ਸਾਰੇ ਜਿਹੜੇ ਤਸੀਹੇ ਝੱਲੇ ਨੇ। ਹੁਣ ਮਸਲਾ ਇਹ ਆਉਂਦਾ ਵਾ ਕਿ ਜੇ ਭਾਈ ਅੰਮ੍ਰਿਤਪਾਲ ਹੁਣ ਇਸ ਵੇਲੇ ਚੋਣ ਲੜਦੇ ਆ ਤਾਂ ਕੀ ਸ਼੍ਰੋਮਣੀ ਅਕਾਲੀ ਦਲ ਉਹਨਾਂ ਦੇ ਵਾਸਤੇ ਸੀਟ ਛੱਡੇਗਾ? ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਭਾਵ ਮਾਨ ਅਕਾਲੀ ਦਲ ਨੇ ਜੋ ਆਪਣਾ ਉਮੀਦਵਾਰ ਬਲੇਰ ਖੜਾ ਕੀਤਾ ਸੀ, ਉਸ ਨੂੰ ਜਿਹੜਾ ਵਾਪਸ ਲੈ ਲਿਆ ਗਿਆ ਤੇ ਉਸ ਨੂੰ ਕਵਰਿੰਗ ਕੈਂਡੀਡੇਟ ਬਣਾ ਦਿੱਤਾ ਗਿਆ ਕਿ ਜੇ ਕਿਸੇ ਤਰ੍ਹਾਂ ਦੀ ਕਾਗਜ਼ਾਂ ਦੇ ਵਿੱਚ ਕੋਈ ਊਣਤਾਈ ਪਾਈ ਗਈ ਤੇ ਭਾਈ ਸਾਹਿਬ ਦੇ ਅੰਮ੍ਰਿਤਪਾਲ ਦੇ, ਤੇ ਫਿਰ ਉਹ ਉਮੀਦਵਾਰ ਹੋਣਗੇ। ਉਹਨਾਂ ਨੇ ਆਪਣਾ ਜਿਹੜਾ ਉਮੀਦਵਾਰ ਆ ਵਾਪਸ ਲੈ ਲਿਆ ਗਿਆ। ਇਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਤੇ ਦਬਾਅ ਵੀ ਪੈ ਸਕਦਾ ਅਤੇ ਵਿਰਸਾ ਸਿੰਘ ਵਲਟੋਹਾ ਵੀ ਬੜੇ ਸੁਲਝੇ ਹੋਏ, ਸਿਆਣੇ ਤੇ ਗਰਾਊਂਡ ਲੈਵਲ ਦੇ ਧਰਤੀ ਦੇ ਨਾਲ ਜੁੜੇ ਹੋਏ ਲੀਡਰ ਨੇ, ਕਿਉਂਕਿ ਉਹ ਵੀ ਕੋਈ ਬਹੁਤੇ ਅਮੀਰ ਪਰਿਵਾਰ ਦੇ ਵਿੱਚੋਂ ਲੀਡਰ ਨਹੀਂ ਗੇ, ਬੜੇ ਆਮ ਸਧਾਰਨ ਘਰ ਦੇ ਵਿੱਚ ਹੀ ਪੈਦਾ ਹੋਏ ਨੇ ਤੇ ਵਲਟੋਹੇ ਪਿੰਡ ਦੇ ਵਿੱਚ ਜੰਮੇ ਪਲੇ ਤੇ ਵੱਡੇ ਹੋਏ ਨੇ, ਤੇ ਉਹ ਵੀ ਸਾਰਾ ਕੁਝ ਸਿਆਸਤ ਨੂੰ ਬੜੀ ਨੇੜੇ ਹੋ ਕੇ ਜਾਣਦੇ ਨੇ। ਸਿਆਸਤ ਤੇ ਉਹਨਾਂ ਦੀ ਚੰਗੀ ਪਕੜ ਆ। ਉਹ ਕੀ ਫੈਸਲਾ ਲੈਂਦੇ ਨੇ ਉਹ ਤਾਂ ਉਹਨਾਂ ਦੇ ਮਨ ਜਾਣੇ ਜਾਂ ਉਹਨਾਂ ਦੀ ਪਾਰਟੀ ਜਾਣੇ, ਉਹਦੇ ਬਾਰੇ ਤਾਂ ਆਪਾਂ ਕੁਝ ਨਹੀਂ ਕਹਿ ਸਕਦੇ, ਪਰ ਲੋਕਾਂ ਦਾ ਦਬਾਅ ਜਿਹੜਾ ਵਾ ਜ਼ਰੂਰ ਬਣ ਸਕਦਾ ਤੇ ਹੋ ਸਕਦਾ ਹੈ ਕਿ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਜਿਹੜੇ ਨੌਜਵਾਨ ਆ ਉਹ ਅੱਗੇ ਆ ਜਾਣ ਤੇ ਇੱਕ ਲਹਿਰ ਖੜੀ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਬਣ ਸਕਦੀ ਆ। ਤੇ ਜੇ ਦੂਸਰੀ ਗੱਲ ਕਰੀਏ ਪੰਜਾਬ ਦੀ ਸਿਆਸਤ ਦੀ, ਕਿਉਂਕਿ ਪੰਜਾਬ ਦੀ ਜਿਹੜੀ ਸਿਆਸਤ ਆ, ਲੋਕ ਜਿਹੜੇ ਆ ਇੱਕ ਹਿਸਾਬ ਦੇ ਉਕਤਾਏ ਵੀ ਪਏ ਨੇ, ਕਿਉਂਕਿ ਲੀਡਰ ਤਾਂ ਉਹੀ ਨੇ, ਉਹੀ ਦੂਜੀ ਪਾਰਟੀ ਚਲੇ ਜਾਂਦੇ ਨੇ ਤੇ ਜਦੋਂ ਪਤਾ ਲੱਗ ਜਾਂਦਾ ਕਿ ਦੂਸਰੀ ਪਾਰਟੀ ਸੱਤਾ ਦੇ ਵਿੱਚ ਆਉਣ ਵਾਲੀ ਆ ਤਾਂ ਦੂਸਰੀ ਪਾਰਟੀ ਦੇ ਵਿੱਚ ਛੜੱਪੇ ਮਾਰ ਕੇ ਚਲੇ ਜਾਂਦੇ ਨੇ। ਜਿਹੜੀਆਂ ਲੀਡਰਾਂ ਦੀਆਂ ਇਸ ਤਰ੍ਹਾਂ ਦੀਆਂ ਕਾਰਵਾਈਆਂ ਨੇ, ਉਹਨਾਂ ਤੋਂ ਲੋਕ ਜ਼ਰੂਰ ਖਫਾ ਹੈਗੇ ਨੇ ਕਿ ਇੱਕ ਪਾਰਟੀ ਛੱਡ ਕੇ ਦੂਸਰੀ ਪਾਰਟੀ ਦੇ ਵਿੱਚ ਜਾਣਾ। ਕਈ ਵਾਰ ਤਾਂ ਜਿਹੜੇ ਲੋਕ ਨੇ ਉਹਨਾਂ ਨੂੰ ਬੜਾ ਚੰਗਾ ਸਮਝਦੇ ਨੇ ਤੇ ਉਹਨਾਂ ਨੂੰ ਜਿਹੜਾ ਹੱਥੀਂ ਛਾਵਾਂ ਵੀ ਕਰਦੇ ਨੇ, ਪਰ ਇਸ ਵਾਰ ਪੰਜਾਬ ਦੇ ਵਿੱਚ ਕਿਸ ਪਾਸੇ ਨੂੰ ਲੋਕ ਕਰਵਟ ਲੈਂਦੇ ਨੇ ਇਹ ਕੁਛ ਨਹੀਂ ਕਿਹਾ ਜਾ ਸਕਦਾ, ਕਿਉਂਕਿ ਬੜਾ ਲੰਮਾ ਸਮਾਂ ਅਕਾਲੀ ਦਲ ਤੇ congress ਦਾ ਰਾਜ ਪੰਜਾਬ ਦੇ ਵਿੱਚ ਰਿਹਾ। ਇਸ ਵਾਰ ਹੁਣ ਇਸ ਵੇਲੇ ਆਮ ਆਦਮੀ ਪਾਰਟੀ ਦੀ ਸਰਕਾਰ ਆ, ਵੱਡੀ, ਬੜੀ ਵੱਡੀ ਬਹੁਗਿਣਤੀ, 92 ਉਹਨਾਂ ਦੇ MLA ਜਿੱਤੇ ਸੀਗੇ।
ਤੇ ਹੁਣ ਲੋਕ ਉਹਨਾਂ ਤੋਂ ਕਿੰਨਾ ਕੁ ਨਾਰਾਜ਼ ਨੇ ਤੇ ਕਿੰਨਾ ਕੁ ਉਹਨਾਂ ਦੇ ਹੱਕ 'ਚ ਖੜਦੇ ਨੇ, ਇਹ ਜਿਹੜਾ ਇਹਨਾਂ ਆਪਣੀਆਂ ਪਾਰਲੀਮੈਂਟ ਚੋਣਾਂ ਵਾ ਇਹਨਾਂ ਤੋਂ ਆਪਾਂ ਨੂੰ ਪਤਾ ਲੱਗ ਜਾਣਾ ਵਾ। ਪਰ ਜਿਹੜੀਆਂ ਲੋਕਾਂ ਦੀਆਂ ਮੰਗਾਂ ਨੇ ਉਹ ਜ਼ਰੂਰ ਕਿਤੇ ਨਾ ਕਿਤੇ ਜਿਹੜੀਆਂ ਵਾ ਨਜ਼ਰ ਅੰਦਾਜ਼ ਹੁੰਦੀਆਂ ਦਿਸ ਰਹੀਆਂ ਨੇ ਕਿ ਜਿਹੜੇ ਅਸਲ ਮੁੱਦੇ ਨੇ ਉਹਨਾਂ ਤੇ ਜਿਹੜੀਆਂ ਚੋਣਾਂ ਕੇਂਦਰਿਤ ਹੁੰਦੀਆਂ ਦਿਖਾਈ ਨਹੀਂ ਦੇ ਰਹੀਆਂ, ਕਿਉਂਕਿ ਪੰਜਾਬ ਦੇ ਬੜੇ ਵੱਡੇ ਮਸਲੇ ਨੇ, ਪਾਣੀਆਂ ਦਾ ਮਸਲਾ ਵਾ, ਬੇਰੁਜ਼ਗਾਰੀ ਦਾ ਮਸਲਾ ਵਾ, ਸਾਡੇ ਨੌਜਵਾਨ ਤੜਾ ਤੜ ਬਾਹਰ ਜਾ ਰਹੇ ਨੇ ਉਸ ਦਾ ਮਸਲਾ ਵਾ, ਪੰਜਾਬ ਦੀ ਇੰਡਸਟਰੀ ਦਾ ਮਸਲਾ ਵਾ, ਇਸ ਤੋਂ ਇਲਾਵਾ ਪੰਜਾਬ ਦੇ ਜਿਹੜੇ ਪੰਜਾਬੀ ਬੋਲਦੇ ਇਲਾਕੇ ਨੇ ਉਹ ਪੰਜਾਬ ਦੇ ਵਿੱਚ ਮਿਲਾਉਣ ਦੀ ਚੰਡੀਗੜ੍ਹ ਦਾ ਮਸਲਾ ਵਾ, ਤੇ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਇੰਡਸਟਰੀ ਲੱਗੇ, ਖਾਸ ਕਰਕੇ ਜਿਹੜੀ ਕਿਉਂਕਿ ਖੇਤੀ ਪ੍ਰਧਾਨ ਸੂਬਾ ਵਾ ਤੇ ਇੱਥੇ ਖੇਤੀ ਦੇ ਨਾਲ ਸੰਬੰਧਿਤ ਸਨਅਤ ਲੱਗੇ, ਕਿਸਾਨਾਂ ਦਾ ਬੜਾ ਵੱਡਾ ਮਸਲਾ ਵਾ, MSP ਦਾ ਬੜਾ ਵੱਡਾ ਮਸਲਾ ਵਾ। ਸ਼ੰਭੂ ਰੇਲਵੇ ਸਟੇਸ਼ਨ ਤੇ ਕਿਸਾਨ ਰੇਲਾਂ ਵੀ ਰੋਕ ਕੇ ਬੈਠੇ ਨੇ ਤੇ ਸੜਕਾਂ ਤੇ ਬੈਠੇ ਨੇ ਤੇ ਕਿਸੇ ਵੀ ਤਰ੍ਹਾਂ ਦੀ ਇਹਨਾਂ ਜਿਹੜੀਆਂ ਇਲੈਕਸ਼ਨਾਂ ਨੇ ਉਹਨਾਂ ਦੇ ਵਿੱਚ ਕਿਸਾਨਾਂ ਦੀ ਆਵਾਜ਼ ਜਿਹੜੀ ਨਹੀਂ ਸੁਣੀ ਜਾ ਰਹੀ। ਤੇ ਇਹ ਲੋਕ ਜਿਹੜੇ ਹੁਣ ਨੇ ਕਿਸਾਨ ਜਥੇਬੰਦੀਆਂ ਕੀ ਫੈਸਲਾ ਲੈਂਦੀਆਂ ਵਾ ਜਾਂ ਕਿਸ ਪਾਸੇ ਨੂੰ ਮੋੜਾ ਕੱਟਦੀਆਂ ਨੇ, ਕਿਸਾਨਾਂ ਦੀਆਂ ਵੋਟਾਂ ਕਿਸ ਪਾਸੇ ਨੂੰ ਜਾਂਦੀਆਂ ਨੇ, ਇਹ ਵੀ ਪੰਜਾਬ ਦੀ ਜਿਹੜੀ ਹੋਣੀ ਤੈਅ ਕਰੇਗੀ ਕਿ ਕਿਸਾਨ ਕਿਸ ਪਾਸੇ ਨੂੰ ਕਰਵਟ ਲੈਂਦੇ ਨੇ। ਸੋ ਦਰਸ਼ਕੋ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਪੰਜਾਬ ਦੀ ਰਾਜਨੀਤਿਕ ਸਥਿਤੀ ਆ ਉਹ ਸਪਸ਼ਟ ਹੋ ਸਕਦੀ ਆ ਤੇ ਉਹਦੇ ਮੁਤਾਬਕ ਜਿਹੜਾ ਵਾ ਪਤਾ ਲੱਗ ਸਕਦਾ ਕਿ ਲੋਕ ਕਿਸ ਪਾਸੇ ਨੂੰ ਜਿਹੜਾ ਮੁਹਾਰਾ ਮੋੜਨਗੇ। ਪਰ ਅੱਜ ਆਪਾਂ ਸਮੇਂ ਤੋਂ ਪਹਿਲਾਂ ਕੋਈ ਗੱਲ ਨਹੀਂ ਕਹਿ ਸਕਦੇ, ਪਰ ਇਸ ਵਾਰ ਪੰਜਾਬ ਦੇ ਵਿੱਚ ਅਜੀਬੋ-ਗਰੀਬ ਮੁਕਾਬਲੇ ਹੋਣ ਜਾ ਰਹੇ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤੇ bjp ਕਾਫੀ ਲੰਮੇ ਚਿਰ ਬਾਅਦ ਵੱਖੋ ਵੱਖਰੇ ਇਲੈਕਸ਼ਨ ਲੜ ਰਹੇ ਨੇ ਤੇ ਦੂਸਰੀਆਂ ਧਿਰਾਂ ਵੀ ਕਾਫੀ ਸਟਰੋਂਗ ਨਜ਼ਰ ਆ ਰਹੀਆਂ ਨੇ। ਬਹੁਕੋਣੀ ਮੁਕਾਬਲਾ ਪੰਜਾਬ ਦੇ ਵਿੱਚ ਹੋਣ ਦੇ ਜਿਹੜੇ ਆਸਾਰ ਨਜ਼ਰ ਆ ਰਹੇ ਨੇ। ਸੋ ਦਰਸ਼ਕੋ, ਇਹ ਸੀ ਪ੍ਰੋਗਰਾਮ Lok Awaz. ਇਹ ਪ੍ਰੋਗਰਾਮ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ, ਜਰੂਰ ਸਾਡੇ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਲਿਖਿਆ ਕਰੋ। ਮੈਨੂੰ ਸੰਤੋਖ ਸਿੰਘ ਪੰਨੂ ਨੂੰ ਇੱਥੇ ਦਿਓ ਆਗਿਆ, ਜਾਣਾ ਕਿਤੇ ਨਹੀਂ, ਦੇਖਦੇ ਰਹਿਣਾ ਦੀ TV NRI। Sat Sri ਅਕਾਲ।